Majitha ਸ਼ਰਾਬ ਕਾਂਡ ਤੋਂ ਬਾਅਦ ਵੀ ਧੜੱਲੇ ਦੇ ਨਾਲ ਵਿਕ ਰਹੀ ਜ਼ਹਿਰੀਲੀ ਸ਼ਰਾਬ। ਬਾਬਾ ਬਕਾਲਾ ਦੇ ਪਿੰਡ ਟੌਂਗ ਦੇ ਵਿੱਚ ਲੋਕਾਂ ਨੇ ਫੜੀਆਂ ਬੋਤਲਾਂ। ਪੁਲਿਸ ਨੇ 2 ਵੱਖ-ਵੱਖ ਮਾਮਲੇ ਕੀਤੇ ਦਰਜ। ਮਜੀਠਾ ਸ਼ਰਾਬ ਕਾਂਡ ਦੇ ਵਿੱਚ ਲਗਾਤਾਰ ਵੱਧ ਰਿਹਾ ਮੌਤਾਂ ਦਾ ਅੰਕੜਾ। 2 ਹੋਰ ਲੋਕਾਂ ਦੀ ਗਈ ਜਾਨ। ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ 27 ਲੋਕਾਂ ਦੀ ਹੋਈ ਮੌਤ। ਪੁਲਿਸ ਨੇ 16 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਕੋਟਕਪੁਰਾ ਦੇ ਵਿੱਚ ਨਸ਼ੇੜੀ ਪੁਲਿਸ ਵਾਲਾ ਕਾਬੂ। ਗੁਰਦੁਆਰਾ ਸਾਹਿਬ ਦੇ ਬਾਥਰੂਮ ਦੇ ਵਿੱਚ ਲਗਾ ਰਿਹਾ ਸੀ ਨਸ਼ੇ ਦਾ ਟੀਕਾ। ਮੋਗਾ ਦੇ ਵਿੱਚ ਤੈਨਾਤ ਹੈ ਪੁਲਿਸ ਮੁਲਾਜ਼ਮ। ਜੰਮੂ ਕਸ਼ਮੀਰ ਦੇ ਤਰਾਲ ਦੇ ਵਿੱਚ ਡਰੋਨ ਦੇ ਨਾਲ ਲੱਭ ਕੇ ਮਾਰੇ ਗਏ ਅੱਤਵਾਦੀ। ਘਰ ਦੇ ਵਿੱਚ ਲੁਕੇ ਹੋਏ ਸਨ 3 ਦਹਿਸ਼ਤਗਰਦ। ਐਨਕਾਊਂਟਰ ਤੋਂ ਪਹਿਲਾਂ ਇੱਕ ਅੱਤਵਾਦੀ ਨੇ ਆਪਣੀ ਮਾਂ ਦੇ ਨਾਲ ਫੋਨ ਦੇ ਉੱਤੇ ਕੀਤੀ ਸੀ ਗੱਲ। ਜੰਮੂ ਕਸ਼ਮੀਰ ਪਹੁੰਚੇ ਰੱਖਿਆ ਮੰਤਰੀ ਦੀ ਪਾਕਿਸਤਾਨ ਨੂੰ ਚੇਤਾਵਨੀ, ਕਿਹਾ ਜੇ ਹੁਣ ਸਰਹੱਦ ਪਾਰ ਤੋਂ ਹੋਈ ਕਾਰਵਾਈ ਤਾਂ ਦੂਰ ਤੱਕ ਜਾਏਗੀ ਗੱਲ। ਪਾਕਿਸਤਾਨ ਦੇ ਪਰਮਾਣੂ ਹਥਿਆਰਾਂ ਦੀ ਧਮਕੀ ਤੋਂ ਨਹੀਂ ਡਰਦਾ ਭਾਰਤ। ਕੋਲੰਬੀਆ ਦੇ ਵਿੱਚ ਫਸੇ 5 ਪੰਜਾਬੀ ਨੌਜਵਾਨ ਰਿਹਾ। News18 ਦੀ ਖਬਰ ਦਾ ਵੱਡਾ ਅਸਰ, ਸਾਰਿਆਂ ਨੂੰ ਭਾਰਤ ਲਿਆਉਣ ਦੀਆਂ ਪ੍ਰਕਿਰਿਆ ਸ਼ੁਰੂ। ਰਾਜ ਸਭਾ ਐਮਪੀ ਸਤਨਾਮ ਸੰਧੂ ਨੇ ਹੈਲਪਲਾਈਨ ਨੰਬਰ ਵੀ ਕੀਤਾ ਜਾਰੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਇਹਦੇ ਵਿੱਚ ਅੱਜ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਹ ਤਸਵੀਰ ਜੋ ਸਵਾਲ ਚੁੱਕਦੀ ਹੈ, ਉਹ ਤਸਵੀਰ ਜੋ 2 ਦਰਜਨ ਤੋਂ ਵੱਧ ਲੋਕਾਂ ਦੀ ਮੌਤ ਤੋਂ ਬਾਅਦ ਵੀ ਨਹੀਂ ਬਦਲ ਰਹੀ, ਉਹ ਤਸਵੀਰ ਜੋ ਸਵਾਲ ਚੁੱਕਦੀ ਹੈ ਕਿ ਆਖਰ ਕਿਉਂ ਇਸ ਤਰੀਕੇ ਦੀ ਸਥਿਤੀ ਬਣ ਗਈ ਪੰਜਾਬ ਦੇ ਵਿੱਚ ਕਿ ਜ਼ਹਿਰੀਲੀ ਸ਼ਰਾਬ ਲੋਕਾਂ ਦਾ ਕਾਲ ਬਣ ਗਈ, ਪਰਿਵਾਰ ਉਜਾੜ ਕਰਕੇ ਰੱਖ ਦਿੱਤੇ, ਕਈ ਬੱਚਿਆਂ ਨੂੰ ਅਨਾਥ ਕਰ ਦਿੱਤਾ ਇਸ ਜ਼ਹਿਰੀਲੀ ਸ਼ਰਾਬ ਨੇ। ਪਰ ਗੱਲ ਮੁੱਕਦੀ ਨਹੀਂ, ਮੁੱਕਦੀ ਇਸ ਕਰਕੇ ਨਹੀਂ ਕਿਉਂਕਿ ਇਸ ਘਟਨਾ ਤੋਂ ਬਾਅਦ ਵੀ ਹੁਣ ਵੀ ਬੋਤਲਾਂ ਦੇ ਵਿੱਚ ਦੇਸੀ ਸ਼ਰਾਬ, ਜ਼ਹਿਰੀਲੀ ਸ਼ਰਾਬ ਯਲਾਣ ਤੱਕ ਵੇਚੀ ਜਾ ਰਹੀ ਹੈ। ਔਰ ਇਹ ਸਵਾਲ ਉੱਠਦੇ ਨੇ ਕਿ ਜੇਕਰ ਅਸੀਂ 25 26 ਲੋਕਾਂ ਦੀ, 27 ਲੋਕਾਂ ਦੀ ਮੌਤ ਤੋਂ ਬਾਅਦ ਵੀ ਨਹੀਂ ਜਾਗੇ ਤਾਂ ਫਿਰ ਨੀਂਦ ਖੁੱਲੇਗੀ ਕਦੋਂ? ਖੈਰ, ਜਦੋਂ ਲੋਕਾਂ ਦੀ ਮੌਤ, ਵੱਡੀ ਗਿਣਤੀ 'ਚ ਲੋਕਾਂ ਦੀ ਮੌਤ ਤੋਂ ਬਾਅਦ ਵੀ ਤਸਵੀਰਾਂ ਸਾਹਮਣੇ ਆਉਣ ਕਿ ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਇਸ ਖਬਰ ਤੋਂ ਹੀ। ਮਜੀਠਾ ਸ਼ਰਾਬ ਕਾਂਡ ਨੂੰ ਲੈ ਕੇ ਇੱਕ ਅਹਿਮ ਖਬਰ ਹੈ ਕਿ ਇਸ ਮਾਮਲੇ ਤੋਂ ਵੀ ਸ਼ਾਇਦ ਅਸੀਂ ਸਬਕ ਨਹੀਂ ਲਿਆ ਔਰ ਮਜੀਠਾ ਦੇ ਬਿਲਕੁਲ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਨਜਾਇਜ਼ ਸ਼ਰਾਬ ਫੜੀ ਜਾ ਰਹੀ ਹੈ ਔਰ ਉਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿ ਸਬਕ ਤਾਂ ਨਹੀਂ ਲਿਆ। ਜਿਵੇਂ ਕੱਲ ਦਾ ਵੀਡੀਓ ਦੱਸਿਆ ਜਾ ਰਿਹਾ, ਪੁਲਿਸ ਨੇ 2 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਮੈਂ ਇਸ ਕਰਕੇ ਵੀ ਇਸ ਮੁੱਦੇ ਉੱਤੇ ਸਵਾਲ ਚੁੱਕ ਰਿਹਾ ਕਿ ਵਾਕਈ ਹੀ ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਕੋਈ ਸਬਕ ਨਹੀਂ ਲਿਆ ਗਿਆ ਕਿ ਮਜੀਠਾ ਦੇ ਵਿੱਚ 27 ਲੋਕਾਂ ਦੀ ਮੌਤ ਸਾਨੂੰ ਸਾਡੀ ਨੀਂਦ ਖੋਲਣ ਦੇ ਲਈ ਕਾਫੀ ਨਹੀਂ ਸੀ, ਸਾਨੂੰ ਤੋਂ ਭਾਵ ਪ੍ਰਸ਼ਾਸਨ ਦੀ, ਸਰਕਾਰ ਦੀ। ਸਵਾਲ ਇਹ ਵੀ ਹੈ ਕਿ ਜੇਕਰ ਇਹ ਮੌਤਾਂ ਹੋਈਆਂ ਨੇ ਤਾਂ ਉਸ ਤੋਂ ਬਾਅਦ ਇਹਨਾਂ ਲੋਕਾਂ ਦੀ ਹਿੰਮਤ ਕਿਵੇਂ ਹੋ ਰਹੀ ਹੈ ਕਿ ਇਹ ਸ਼ਰਾਬ ਵੇਚ ਰਹੇ ਨੇ?
ਖੈਰ, ਜਿਹੜਾ ਸਾਈਕਲ ਦੇ ਉੱਤੇ ਨਿਕਲਿਆ ਸ਼ਰਾਬ ਵੇਚਣ ਦੇ ਲਈ 20-50 ਰੁਪਏ ਉਸ ਨੂੰ ਬਚਣਗੇ। ਤਾਂ ਇਹ ਤੁਸੀਂ ਸਮਝੋ ਇਸ ਗੱਲ ਨੂੰ ਕਿ ਇਹ ਸਿਰਫ ਮੋਹਰਾ ਹੈ, ਇਹ ਸਿਰਫ ਮੋਹਰਾ ਹੈ ਜੋ ਸਪਲਾਈ ਕਰ ਰਿਹਾ ਹੈ। ਪਰ ਦੂਜੇ ਪਾਸੇ ਉਹ ਕਿਹੜੇ ਕਿੰਗ ਪਿਨ ਬੈਠੇ ਹੋਏ ਨੇ ਜਿਨ੍ਹਾਂ ਦੇ ਵੱਲੋਂ ਇਹ ਧੰਦਾ ਚਲਾਇਆ ਜਾ ਰਿਹਾ ਹੈ। ਆਪਾਂ ਪਲਾਸਟਿਕ ਦੇ ਵਿੱਚ ਕੋਈ ਦਾਲ, ਕੋਈ ਸਬਜ਼ੀ ਲੈ ਕੇ ਆਉਂਦੇ ਹਾਂ ਲਿਫਾਫੇ ਦੇ ਵਿੱਚ, ਇਹ ਜਨਾਬ ਸਾਈਕਲ ਦੇ ਉੱਤੇ ਜਿਵੇਂ ਟੂਟੀ ਤੋਂ ਪਾਣੀ ਭਰ ਕੇ ਉੱਪਰ ਰਬੜ ਲਗਾ ਦਿੱਤੀ ਹੁੰਦੀ ਹੈ, ਉਸ ਤਰੀਕੇ ਨਾਲ ਥੈਲੀਆਂ ਬਣਾਈਆਂ ਹੋਈਆਂ ਨੇ। ਇਹ ਸ਼ਰਾਬ ਹੈ, ਇਸ ਨੂੰ ਲਾਹਣ ਕਹੋ, ਸ਼ਰਾਬ ਕਹੋ, ਕੱਚੀ ਸ਼ਰਾਬ ਕਹੋ, ਇਹ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰ ਰਹੀਆਂ ਨੇ ਔਰ ਇਹ ਕਹਾਣੀ ਨੂੰ ਬਿਆਨ ਕਰ ਰਹੀਆਂ ਨੇ ਕਿ ਕਿੰਨੀ ਖਤਰਨਾਕ ਇਹ ਇਸ ਸਮੇਂ ਦੀ ਤਸਵੀਰ ਹੈ। ਜੋ ਜਾਣਕਾਰੀ ਹੈ ਸਾਡੇ ਕੋਲ ਕਿ ਇਹ 14 ਤਰੀਕ ਦੀ ਤਸਵੀਰ ਹੈ, ਇਸ ਕਰਕੇ ਅਸੀਂ 14 ਮਈ ਲਿਖ ਰਹੇ ਹਾਂ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ। ਹੁਣ ਤੱਕ ਸਾਡੇ ਕੋਲ ਇਹ ਵੀ ਜਾਣਕਾਰੀ ਹੈ ਕਿ ਪੁਲਿਸ ਨੇ 2 ਲੋਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਪਰ ਮੈਂ ਦੁਬਾਰਾ ਸਵਾਲ ਚੁੱਕ ਰਿਹਾ ਹਾਂ ਕਿ ਝੋਲਾ ਸਾਈਕਲ ਦੇ ਉੱਤੇ ਟੰਗ ਕੇ 3 ਥੈਲੀਆਂ ਤੇ ਇੱਕ ਸੋਡੇ ਵਾਲੀ ਬੋਤਲ ਦੇ ਵਿੱਚ ਇਹ ਲਾਹਣ ਭਰ ਕੇ ਆ ਜ਼ਹਿਰੀਲੀ ਸ਼ਰਾਬ ਭਰ ਕੇ ਵੇਚਣ ਵਾਲਾ ਹੀ ਮਾਸਟਰਮਾਈਂਡ ਤਾਂ ਨਹੀਂ ਹੋ ਸਕਦਾ।
ਕਿਹਦੇ ਵੱਲੋਂ? ਹੈਂ, ਨਾਂ ਦਾ ਕਿਉਂ ਨਹੀਂ ਪਤਾ? ਕਿਹਦੇ ਵੱਲੋਂ ਲੈ ਕੇ ਆਏ ਦੱਸ?
ਇਹ ਕਿੱਥੋਂ ਲੈ ਕੇ ਆਇਆ ਸੀ, ਕਿੱਥੇ ਸਪਲਾਈ ਕਰਨੀ ਸੀ? ਮੈਂ ਸਪਲਾਈ ਵਾਲੇ ਪਾਸੇ ਵੀ ਫੋਕਸ ਨਾ ਕਰਾਂ, ਕਿਉਂਕਿ ਜਿੱਥੇ ਸਪਲਾਈ ਹੋਣੀ ਸੀ ਆਪਾਂ ਸਮਝ ਸਕਦੇ ਹਾਂ ਕਿ ਉੱਥੇ ਵੀ ਉਹ ਵਿਚਾਰੇ ਕਿਹੜੇ ਹੋਣਗੇ ਜਿਨ੍ਹਾਂ ਨੇ 50 ਰੁਪਏ ਦੀ, 40 ਰੁਪਏ ਦੀ, 70 ਰੁਪਏ ਦੀ ਇਹ ਥੈਲੀ ਖਰੀਦ ਲੈਣੀ ਹੈ ਤੇ ਉਸ ਤੋਂ ਬਾਅਦ ਸ਼ਰਾਬ ਦਾ ਸੇਵਨ ਕਰ ਲੈਣਾ।
ਇਹ 'ਚ ਕੀ ਹੈ? ਦੂਜਾ ਵੇਖ। ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ ਸ਼ਰਾਬ ਹੀ ਠੇਕੇ ਤੁਹਾਡੇ ਲਈ ਖੋਲੀ ਹੈ।
ਉਹਨਾਂ ਨੂੰ ਨਹੀਂ ਪਤਾ ਕਿ ਇਹ ਸ਼ਰਾਬ ਜਿਹਦੇ ਵਿੱਚ 200-300 ml ਨਜ਼ਰ ਆ ਰਹੀ ਹੈ ਥੈਲੀ ਦੇ ਵਿੱਚ, ਇਹ ਉਹਨਾਂ ਦੀ ਆਖਰੀ ਸ਼ਰਾਬ ਜਾਂ ਆਖਰੀ ਕੋਈ ਚੀਜ਼ ਪੀਤੀ ਹੋਈ ਹੋ ਸਕਦੀ ਹੈ, ਕਿਉਂਕਿ 27 ਲੋਕਾਂ ਦੀ ਮੌਤ ਕੁਝ ਇਸ ਤਰੀਕੇ ਨਾਲ ਹੀ ਹੋਈ ਹੈ।
ਇਹਨਾਂ ਨੂੰ ਵੀ ਰੋਕ ਚੈੱਕ ਕਰ ਇਹਨਾਂ ਨੂੰ। ਕਿੱਥੋਂ ਲੈ ਕੇ ਆਇਆ? ਟੰਗਾ ਨੂੰ। ਕਿਹਦੇ ਵੱਲੋਂ?
ਪਾਊਚ ਕਿਵੇਂ ਬਣ ਕੇ ਵੇਚੇ ਜਾਂਦੇ ਨੇ? ਦੇਖੋ, ਪਾਊਚ ਇੱਕ ਤਾਂ ਬਿਲਕੁਲ ਸੀਲਡ ਹੈ।
ਨਾਂ ਦਾ ਕਿਉਂ ਨਹੀਂ ਪਤਾ?
ਅੱਜ ਕੱਲ ਤਾਂ ਇਹ ਜਿਹੜੇ ਬਿਲਕੁਲ ਇਹ ਸ਼ਰਾਬ ਦਾ ਧੰਦਾ ਕਰ ਰਹੇ ਨੇ, ਇਹ ਮੈਥੇਨੋਲ ਵਰਗੀ ਚੀਜ਼ ਨੂੰ ਡਾਇਲਿਊਟ ਕਰਨ ਦੇ ਲਈ ਪਾਣੀ ਦੇ ਵਿੱਚ ਮਿਕਸ ਕਰਕੇ ਵੇਚ ਦਿੰਦੇ ਨੇ ਔਰ ਕੋਈ 50 ਰੁਪਏ ਦਾ, ਕੋਈ 70 ਰੁਪਏ ਦਾ, ਕੋਈ 100 ਰੁਪਏ ਦਾ, ਇਸ ਤਰੀਕੇ ਨਾਲ ਲਿਫਾਫੇ ਇਹ ਥੈਲੀਆਂ ਬਣਾ ਕੇ ਛੋਟੀਆਂ-ਛੋਟੀਆਂ ਵੇਚੀਆਂ ਜਾਂਦੀਆਂ ਨੇ।
ਕਿਹਦੇ ਵੱਲੋਂ ਲੈ ਕੇ ਆਏ ਦੱਸ? ਇਹ 'ਚ ਕੀ ਹੈ? ਦੂਜਾ ਵੇਖ। ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ ਠੇਕੇ ਤੁਹਾਡੇ ਲਈ ਖੋਲੀ ਹੈ।
ਉਸ ਤੋਂ ਬਾਅਦ ਜਿਹੜੀ ਬੋਤਲ ਤੁਹਾਨੂੰ ਨਜ਼ਰ ਆ ਰਹੀ ਹੈ, ਉਹ ਸਾਫ਼ ਤੌਰ ਤੇ ਆਪਾਂ ਦੇਖ ਸਕਦੇ ਹਾਂ ਕਿ ਬੋਤਲ ਜਿਹੜੀ ਹੈਗੀ ਹੈ ਉਹ ਜਿਵੇਂ ਸੋਡੇ ਦੀ ਬੋਤਲ ਹੁੰਦੀ ਹੈ ਨਾ, ਉਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ ਕਿ ਜਿਵੇਂ ਕੋਈ ਪੁਰਾਣੀ ਸੋਡੇ ਦੀ ਬੋਤਲ ਲਈ, ਉਸ ਦੇ ਵਿੱਚ ਭਰਿਆ ਤੇ ਸ਼ਰਾਬ ਵੇਚ ਆਏ।
ਇਹਨਾਂ ਨੂੰ ਵੀ ਰੋਕ ਚੈੱਕ ਕਰ ਇਹਨਾਂ ਨੂੰ। ਕਿੱਥੋਂ ਲੈ ਕੇ ਆਇਆ? ਟੰਗਾ ਨੂੰ।
ਅੱਛਾ, ਅੱਜ ਕੱਲ੍ਹ ਕੋਲਡ ਡਰਿੰਕ ਵਾਲੀਆਂ 2-2 ਲੀਟਰ ਦੀਆਂ ਬੋਤਲਾਂ ਜਾਂ ਫਿਰ ਕੋਲਡ ਡਰਿੰਕ ਦੀਆਂ ਛੋਟੀਆਂ ਜਿਹੜੇ ਪੀਣ ਵਾਲੇ ਪਾਣੀ ਦੀਆਂ 20-20 ਰੁਪਏ ਦੀਆਂ ਬੋਤਲਾਂ ਆਪਾਂ ਖਰੀਦਦੇ ਹਾਂ, ਖਾਲੀ ਬੋਤਲਾਂ ਵਾਧੂ ਮਿਲ ਜਾਂਦੀਆਂ ਨੇ, ਵਿਕਦੀਆਂ ਤਾਂ ਹੈ ਨਹੀਂ, ਤਾਂ ਇੱਧਰ ਉੱਧਰ ਖਿੰਡੀਆਂ ਪਈਆਂ ਹੁੰਦੀਆਂ ਨੇ, ਉਹ ਲੋਕ ਭਰ ਲੈਂਦੇ ਨੇ, ਇਸਤੇਮਾਲ ਕਰਦੇ ਰਹਿੰਦੇ ਨੇ।
ਕਿਹਦੇ ਵੱਲੋਂ? ਹੈਂ, ਨਾਂ ਦਾ ਕਿਉਂ ਨਹੀਂ ਪਤਾ? ਕਿਹਦੇ ਵੱਲੋਂ ਲੈ ਕੇ ਆਏ ਦੱਸ?
ਪਰ ਅਜਿਹੇ ਅਨਸਰ ਇਸਤੇਮਾਲ ਕਰਦੇ ਨੇ ਔਰ ਇਸਤੇਮਾਲ ਕਰਨ ਦੇ ਲਈ ਉਹਨਾਂ ਨੂੰ ਕੋਈ ਬਹੁਤਾ ਲੱਭਣ ਦੀ ਲੋੜ ਨਹੀਂ ਹੁੰਦੀ।
ਇਹ 'ਚ ਕੀ ਹੈ? ਦੂਜਾ ਵੇਖ। ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ ਠੇਕੇ ਤੁਹਾਡੇ ਲਈ ਖੋਲੀ ਹੈ।
ਖੈਰ, ਜੇ ਬੋਤਲ ਵੀ ਨਹੀਂ ਮਿਲੀ ਤਾਂ ਆਹ ਸਿਸਟਮ ਹੈ ਕਿ 10 ਪੈਸੇ ਦਾ ਲਿਫਾਫਾ ਲਿਆ, ਉੱਪਰ ਰਬੜ ਲਗਾਈ ਤੇ ਸ਼ਰਾਬ ਦੀ ਵਿਕਰੀ ਸ਼ੁਰੂ ਕਰ ਦਿੱਤੀ।
ਇਹਨਾਂ ਨੂੰ ਵੀ ਰੋਕ ਚੈੱਕ ਕਰ ਇਹਨਾਂ ਨੂੰ।
ਇਹ ਇੱਕ ਤਰੀਕੇ ਨਾਲ ਸਮਗਲਿੰਗ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਇਹ ਤਾਂ ਜਾਨਲੇਵਾ ਸਮਗਲਿੰਗ ਹੈ।
ਕਿੱਥੋਂ ਲੈ ਕੇ ਆਇਆ?
ਔਰ ਇਹ ਜਿਹੜੀ ਸ਼ਰਾਬ ਥੈਲੀ ਦੇ ਵਿੱਚ ਜਿਹੜੇ ਸ਼ਖਸ ਨੇ ਵੀਡੀਓ ਬਣਾ ਲਈ, ਜਿਹੜਾ ਸਾਈਕਲ ਦੇ ਉੱਤੇ ਸ਼ਖਸ ਲੈ ਕੇ ਆ ਰਿਹਾ ਸੀ, ਜਿਹੜੇ ਦੋ ਲੋਕਾਂ ਨੇ ਘੇਰ ਕੇ ਵੀਡੀਓ ਬਣਾ ਲਈ, ਉਹ ਵੀ ਇਹ ਦੱਸਣ ਦੇ ਲਈ ਕਾਫੀ ਹੈ ਕਿ ਨਾ ਤਾਂ ਸਾਈਕਲ ਵਾਲੇ ਨੂੰ ਪਤਾ ਹੋਣਾ ਕਿ ਕਿੰਨੀ ਖਤਰਨਾਕ ਇਹ ਚੀਜ਼ ਹੈ, ਮੈਂ ਤਾਂ ਅੱਗੇ ਵੇਚ ਦੇਣਾ ਹੈ।
ਟੰਗਾ ਨੂੰ। ਕਿਹਦੇ ਵੱਲੋਂ? ਸ਼ਰਾਬ ਹੀ ਆ। ਹੈਂ, ਨਾਂ ਦਾ ਕਿਉਂ ਨਹੀਂ ਪਤਾ? ਕਿਹਦੇ ਵੱਲੋਂ ਲੈ ਕੇ ਆਏ ਦੱਸ?
ਉਹ ਉਸ ਤਰੀਕੇ ਨਾਲ
ਸੱਚ ਕੀ
ਇਹ 'ਚ ਕੀ ਆ?
ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ।
ਦੂਜਾ ਵੇਖ।
ਮੈਂ ਕਲੀਨ ਚਿੱਟ ਨਹੀਂ ਦੇ ਰਿਹਾ ਇਸ ਸ਼ਖਸ ਨੂੰ ਜਿਹੜਾ ਸਾਈਕਲ ਦੇ ਉੱਤੇ ਆਇਆ, ਪਰ ਮੇਰਾ ਸਵਾਲ ਜ਼ਰੂਰ ਹੈ ਕਿ ਇਹ ਤਾਂ ਲੱਗ ਰਿਹਾ ਕਿ ਵਿਚਾਰਾ ਕੋਈ
ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ
ਅੱਛੀ ਸ਼ਰਾਬ ਹੀ ਹੈ ਸਰ।
ਅਜਿਹਾ ਹੋਏਗਾ ਜਿਹਨੇ 20 ਰੁਪਏ 25 ਰੁਪਏ ਬਚਾਉਣੇ ਨੇ ਜਾਂ ਫਿਰ ਟੋਟਲ 2-3 ਥੈਲੀਆਂ ਤੇ ਇੱਕ ਬੋਤਲ ਦੇ ਵਿੱਚੋਂ ਉਹਨੂੰ ਵੀ 70-80 ਰੁਪਏ ਬਚ ਜਾਣੇ ਨੇ,
ਠੇਕੇ ਤੁਹਾਡੇ ਲਈ ਖੁੱਲੇ ਆ। ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ?
ਸ਼ਾਇਦ ਉਹ ਵੀ ਇੱਕ ਥੈਲੀ ਖੁਦ ਇਸ
ਕੀ ਆ?
ਸ਼ਰਾਬ ਹੈ ਸਰ।
ਕਿੱਥੋਂ ਲੈ ਕੇ ਆਇਆ?
ਜ਼ਹਿਰੀਲੀ ਸ਼ਰਾਬ ਦੀ ਪੀ ਲੈਂਦਾ, ਪਰ ਉਸ
ਕਿੱਥੋਂ ਲਿਆਂਦੀ ਹੈ?
ਟੰਗਾ ਦਾ ਸਰ।
ਤੋਂ ਪਹਿਲਾਂ ਹੀ ਰੋਕਿਆ ਗਿਆ।
ਟੌਂਗਾ ਨੂੰ?
ਇਹ
ਹਾਂਜੀ।
ਕਿਹਦੇ ਵੱਲੋਂ?
ਸਵਾਲ ਇਸ ਕਰਕੇ ਵੀ ਹੈ ਕਿਉਂਕਿ ਅਜੇ ਤਾਂ
ਨਾਂ ਦਾ ਨਹੀਂ
ਸਾਰੇ ਸ਼ਰਾਬ ਹੀ ਹੈ।
ਜਿਹੜੇ ਸਿਵੇ ਨੇ ਉਹ
ਸਰ ਮੈਨੂੰ ਪਤਾ,
ਹੈਂ?
ਠੰਡੇ ਨਹੀਂ ਹੋਏ
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
27 ਲੋਕਾਂ ਦੇ।
ਆਈ ਫੜ।
ਨਾਂ ਦਾ ਨਹੀਂ ਪਤਾ ਯਾਰ।
ਇਸ ਚੀਜ਼ ਨੂੰ ਅਸੀਂ ਫੀਲ ਕਰ ਰਹੇ ਹਾਂ।
ਕਿਹਦੇ ਵੱਲੋਂ ਲੈ ਕੇ ਆਏ, ਦੱਸ।
ਜਿਹੜੇ ਘਰਾਂ ਦੇ ਵਿੱਚ ਵੈਣ ਪੈ ਰਹੇ ਨੇ, ਉਹਨਾਂ ਘਰਾਂ ਦੇ ਵਿੱਚ ਅਜੇ ਤਾਂ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਪਤਾ ਮੈਨੂੰ। ਤਿੰਨ ਆ ਹੀ ਤੇ ਇੱਕ ਬੋਤਲ ਹੀ ਆ ਤੇ ਇੱਕ ਦੂਜੀ।
ਸੱਚ ਕੀ
ਔਰ ਇਸ ਵਿਚਾਲੇ ਇਹ ਤਸਵੀਰਾਂ ਸਾਹਮਣੇ ਆ ਗਈਆਂ।
ਇਹ ਚ ਕੀ ਆ? ਦੂਜਾ ਵੇਖ।
ਇਹ news18 exclusive ਤੁਹਾਡੇ ਸਾਹਮਣੇ ਰੱਖ ਰਹੇ ਹਾਂ ਮੈਂ ਇਹ ਪੂਰੀ ਜਾਣਕਾਰੀ ਔਰ ਸਿੱਧਾ ਸਿੱਧਾ ਸਵਾਲ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਕਿ ਆਖਿਰ ਕੀ ਵਾਕਈ ਹੀ ਇਸ ਤਰੀਕੇ ਨਾਲ ਹੈ ਕਿ ਕਿਸੇ ਵੀ ਥਾਂ ਦੇ ਉੱਤੇ ਜਾ ਕੇ ਕੋਈ ਸ਼ਰਾਬ ਵੇਚਦਾ ਰਹੇਗਾ?
ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ ਠੇਕੇ ਤੁਹਾਡੇ ਲਈ ਖੁੱਲੇ ਆ। ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
16 ਲੋਕਾਂ ਦੀ ਗ੍ਰਿਫਤਾਰੀ ਕੀ ਬਹੁਤ ਹੈ? 16 ਲੋਕਾਂ ਦੀ ਗ੍ਰਿਫਤਾਰੀ ਦੇ ਨਾਲ ਇਹ ਪੂਰਾ ਮਾਮਲਾ ਹੱਲ ਹੋ ਗਿਆ ਕਿ ਸਿਰਫ ਇੱਕ ਹੀ ਗੈਂਗ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨੈਕਸਸ ਹੀ ਕੰਮ ਕਰ ਰਿਹਾ ਸੀ, ਜਿਨ੍ਹਾਂ ਦੀ ਵਜ੍ਹਾ ਨਾਲ 27
ਕਿੱਥੋਂ ਲੈ ਕੇ ਆਇਆ? ਟੌਂਗਾ ਨੂੰ? ਕਿਹਦੇ ਵੱਲੋਂ?
ਸ਼ਰਾਬ ਹੀ ਹੈ।
ਲੋਕਾਂ ਦੀ ਮੌਤ ਹੋ ਗਈ, ਕਿ ਦਿੱਲੀ ਦੇ 2 ਲੋਕ ਸੀ, ਬਸ ਇਸ ਤੋਂ ਅੱਗੇ ਕੋਈ ਹੋਰ ਕਹਾਣੀ ਨਹੀਂ ਹੈ?
ਹੈਂ? ਨਾਂ ਦਾ ਕਿਉਂ ਨਹੀਂ ਪਤਾ?
ਖੈਰ, ਬਹੁਤ ਸਾਰੇ ਸਵਾਲ ਲਾਜ਼ਮੀ ਤੌਰ ਦੇ ਉੱਤੇ ਹੈਗੇ ਨੇ।
ਕਿਹਦੇ ਵੱਲੋਂ ਲੈ ਕੇ ਆਏ, ਦੱਸ।
ਇਹ 14 ਮਈ ਦੀਆਂ ਤਸਵੀਰਾਂ ਨੇ।
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਪਤਾ ਮੈਨੂੰ।
ਇਸ ਪੂਰੇ ਮਾਮਲੇ ਦੇ ਵਿੱਚ ਆਪਸ 'ਚ ਕੀ
ਤਿੰਨ ਆ ਹੀ ਤੇ ਇੱਕ ਬੋਤਲ ਹੀ ਆ ਤੇ ਇੱਕ ਦੂਜੀ।
ਸੱਚ ਕੀ
ਗੱਲਬਾਤ ਕਰ ਰਹੇ ਨੇ, ਮੈਂ ਤੁਹਾਨੂੰ ਉਹ ਵੀ ਸੁਣਾਵਾਂ।
ਇਹ ਚ ਕੀ ਆ? ਦੂਜਾ ਵੇਖ।
ਇਹ ਚੈੱਕ ਕਰਾ।
ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਰੋਕ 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 ਰੋਕ।
ਕੀ ਲੈ ਕੇ ਆਏ? ਕੀ ਆ?
ਸ਼ਰਾਬ ਹੈ ਸਰ।
ਕਿੱਥੋਂ ਲਿਆਂਦੀ ਹੈ?
ਕਿੱਥੋਂ ਲੈ ਕੇ ਆਇਆ?
ਟੰਗਾ ਦਾ ਸਰ।
ਫੜੋ।
ਟੌਂਗਾ ਨੂੰ?
ਹਾਂਜੀ।
ਕਿਹਦੇ ਵੱਲੋਂ?
ਨਾਂ ਦਾ ਨਹੀਂ ਸਰ ਮੈਨੂੰ ਪਤਾ,
ਸਾਰੇ ਸ਼ਰਾਬ ਹੀ ਹੈ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ, ਦੱਸ।
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ। ਤਿੰਨ ਆ ਹੀ ਤੇ ਇੱਕ ਬੋਤਲ ਹੀ ਆ ਤੇ ਇੱਕ ਦੂਜੀ।
ਤੈਨੂੰ ਦੱਸਾਂ ਟੰਗਣ ਲੱਗੇ। ਸੱਚ ਕੀ
ਇਹ ਚ ਕੀ ਆ? ਦੂਜਾ ਵੇਖ।
ਇਹ ਚੈੱਕ ਕਰਾ।
ਪਤਾ ਇੰਨਾ ਕੁ
ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ
ਅੱਛੀ ਸ਼ਰਾਬ ਹੀ ਹੈ ਸਰ।
ਮੈਂ ਤੇ ਸਰ ਇੱਕ ਬੋਤਲ ਹੀ, ਲੈ ਗਿਆ ਸਰ।
ਠੇਕੇ ਤੁਹਾਡੇ ਲਈ ਖੁੱਲੇ ਆ। ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਰੋਕ ਰੋਕ ਰੋਕ।
ਜਦੋਂ ਹੁਣ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਤੇ ਬਹੁਤ ਸਾਰੇ ਲੋਕਾਂ ਨੇ ਆਪ ਮਤਲਬ ਜਿਹੜਾ ਪੁਲਿਸ ਨੂੰ ਸਾਨੂੰ ਆ ਕੇ ਦੱਸਿਆ ਕਿ ਸਾਡੇ ਪਿੰਡ 'ਚ ਆਹ ਵੀ ਬੰਦਾ ਵੇਚਦਾ, ਸਾਡੇ ਪਿੰਡ 'ਚ ਆਹ ਵੀ ਵੇਚਦਾ। ਇਸੇ ਤਰ੍ਹਾਂ ਹੁਣ ਜਿਹੜਾ ਜੇ ਕੋਈ ਸ਼ਰਾਬ ਵਾਲਾ ਏਦਾਂ ਫੜਿਆ ਗਿਆ, ਕੋਈ ਮਤਲਬ ਕੋਈ ਝੋਲੇ 'ਚ ਪਾਈ ਫਿਰਦਾ, ਕੋਈ ਬੋਰੀ 'ਚ ਪਾਈ ਫਿਰਦਾ, ਜਿੱਥੇ ਮਰਜ਼ੀ ਪਾਈ ਫਿਰਦਾ, ਕਿਸੇ ਵੀ ਪਿੰਡ ਦੇ ਵਿੱਚ ਹੋਵੇ, ਮੈਂ ਤੁਹਾਨੂੰ ਕਿਹਾ ਵੀ ਕਿੱਡਾ ਵੱਡਾ ਬੰਦਾ ਹੋਵੇ, ਕਿਸੇ ਪਿੰਡ 'ਚ ਹੋਵੇ, ਕਿਸੇ ਬੰਦੇ ਨੂੰ ਮਾਫ ਨਹੀਂ ਕਰਾਂਗੇ ਜੀ, ਭਾਵੇਂ ਜੋ ਮਰਜ਼ੀ। ਜਦੋਂ ਹੁਣ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਤੇ।
ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਉਹ ਲਾਹਣ ਕੱਢੀ ਜਾ ਰਹੀ ਆ, ਜੋ ਇਸ ਇਤਲਾਹ ਤੇ ਸਾਡੇ ਵੱਲੋਂ ਪੁਲਿਸ ਪਾਰਟੀਆਂ ਬਣਾ ਕੇ ਦੋ ਜਗ੍ਹਾ ਰੇਡ ਕੀਤਾ ਗਿਆ ਸੀ ਤੇ ਦੋਨਾਂ ਜਗ੍ਹਾ ਜਿਹੜੀ ਅਸੀਂ ਚਾਲੂ ਭੱਠੀਆਂ ਜਿਹੜੀਆਂ ਉਹ ਰਿਕਵਰ ਕੀਤੀਆਂ ਤੇ ਦੋ ਬੰਦੇ ਜਿਹੜੇ ਆ ਉਹ ਅਰੈਸਟ ਵੀ ਕੀਤੇ ਤੇ ਜਿਨ੍ਹਾਂ ਦੇ ਖਿਲਾਫ ਆਪਾਂ ਦੋ ਮੁਕੱਦਮੇ FIR number 86 ਔਰ 87 ਜਿਹੜੀ ਆ ਦਰਜ ਕਰਕੇ ਅਮਲ ਵਿੱਚ ਲਿਆਂਦੀ।
ਤਾਂ ਪੁਲਿਸ ਕਹਿ ਰਹੀ ਹੈ ਕਿ ਅਸੀਂ ਪਰਚਾ ਦਰਜ ਕਰ ਲਿਆ, ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੇ ਹਾਂ। ਮੈਂ ਸਿੱਧਾ ਸਵਾਲ ਦੁਬਾਰਾ ਕਰ ਰਿਹਾ ਕਿ ਵਾਕਈ ਹੀ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਹੋਇਆ ਕਿ ਇੱਥੋਂ ਤੱਕ ਗੱਲ ਸੀਮਿਤ ਹੈ ਜਾਂ ਫਿਰ ਕੋਈ ਬਹੁਤ ਵੱਡੇ ਲੈਵਲ ਦੇ ਉੱਤੇ ਕੋਈ ਨੈਕਸਸ ਚੱਲ ਰਿਹਾ ਹੈ ਜਾਂ ਫਿਰ ਪੈਰਲਲ ਬਹੁਤ ਸਾਰੇ ਨੈਕਸਸ ਚੱਲ ਰਹੇ ਨੇ, ਇਹ ਵੀ ਇੱਕ ਵੱਡਾ ਸਵਾਲ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਸਾਡੇ ਨਾਲ ਜੁੜਨਗੇ ਰਾਜੀਵ ਸ਼ਰਮਾ, ਉਹਨਾਂ ਦਾ ਰੁਖ ਕਰਦੇ ਹਾਂ। ਰਾਜੀਵ, ਥੋੜਾ ਜਿਹਾ ਹੈਰਾਨ ਕਰਨ ਵਾਲਾ ਹੈ, ਮੈਂ ਪਹਿਲਾਂ ਜ਼ਿਕਰ ਕੀਤਾ ਸਿਵਿਆਂ 'ਚ ਅੱਗ ਨਹੀਂ ਠੰਡੀ ਹੋਈ, ਜਿਹੜੇ ਘਰ ਤਬਾਹ ਹੋਏ ਨੇ, ਬੱਚੇ ਅਨਾਥ ਹੋਏ ਨੇ, ਜਿਨ੍ਹਾਂ ਦੇ ਪਰਿਵਾਰ ਉੱਜੜ ਗਏ, 27 ਪਰਿਵਾਰਾਂ ਜਾਂ ਉਹਨਾਂ ਰਿਸ਼ਤੇਦਾਰਾਂ ਦੇ ਸ਼ਾਇਦ ਘਰਾਂ ਦੇ ਵਿੱਚ ਅਜੇ ਚੁੱਲ੍ਹਿਆਂ 'ਚ ਅੱਗ ਬਲੀ ਵੀ ਨਹੀਂ ਹੋਏਗੀ, ਬਾਵਜੂਦ ਇਸ ਦੇ ਇਹ ਤਸਵੀਰ ਆਪਣੇ ਆਪ ਦੇ ਵਿੱਚ ਸਾਹਮਣੇ ਆਈ। ਥੋੜਾ ਜਿਹਾ ਸਮਝਾ ਦਿਓ ਇਹ ਤਸਵੀਰ ਕਦੋਂ ਦੀ ਹੈ, ਕਿੱਥੇ ਦੀ ਹੈ, ਪੁਲਿਸ ਨੇ ਜਿਹੜੇ ਦੋ ਲੋਕਾਂ ਤੇ ਪਰਚਾ ਦਰਜ ਕੀਤਾ ਉਹ ਕੌਣ ਨੇ? ਰਾਜੀਵ।
ਆ ਬਿਲਕੁਲ, ਜਿਹੜੀ ਤਸਵੀਰ ਲਗਾਤਾਰ ਅਸੀਂ ਦਿਖਾ ਰਹੇ ਹਾਂ ਤਾਂ ਇਹ ਕੱਲ ਦੀ ਤਸਵੀਰ ਦੱਸੀ ਜਾ ਰਹੀ ਹੈ ਔਰ ਅੱਜ ਸਾਡੇ ਤੱਕ ਪਹੁੰਚਦੀ ਹੈ। ਇਹ ਜੱਲੂਪੁਰ ਔਰ ਟੌਂਗ ਪਿੰਡ, ਜਿਹੜਾ ਕਿ ਹਲਕਾ ਬਾਬਾ ਬਕਾਲਾ ਦੇ ਵਿੱਚ ਜਿਹੜੇ ਦਲਬੀਰ ਸਿੰਘ ਟੌਂਗ ਜੋ ਕਿ ਵਿਧਾਇਕ ਵੀ ਨੇ, ਉਹਨਾਂ ਦਾ ਇਹ ਜੱਦੀ ਪਿੰਡ ਹੈ ਔਰ ਉੱਥੇ ਇਹ ਜਿਹੜੀ ਸ਼ਰਾਬ ਹੈ ਉਹ ਵੇਚੀ ਜਾ ਰਹੀ ਸੀ, ਕਿਉਂਕਿ 2-3 ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਲਗਾਤਾਰ ਮਾਹੌਲ ਬਣਿਆ ਹੋਇਆ ਹੈ, ਹੁਣ ਤੱਕ 27 ਮੌਤਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਦੂਜੇ ਪਾਸੇ ਆਬਕਾਰੀ ਵਿਭਾਗ ਤੇ ਪੁਲਿਸ ਵੱਲੋਂ ਲਗਾਤਾਰ ਸਵੇਰੇ ਸ਼ਾਮ ਜਿਹੜੀਆਂ ਛਾਪੇਮਾਰੀਆਂ ਉਹ ਹੋ ਰਹੀਆਂ ਸੀ, ਤਾਂ ਉਸ ਦੇ ਵਿਚਾਲੇ ਅਜਿਹੀ ਤਸਵੀਰ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਕਾਫੀ ਹੈਰਾਨ ਕਰਨ ਵਾਲਾ। ਹਾਲਾਂਕਿ ਜਿਹੜੇ ਐਸਐਸਪੀ ਨੇ ਅੰਮ੍ਰਿਤਸਰ ਦੇ, ਉਹਨਾਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਕਿ 2 FIR ਜਿਹੜੀਆਂ ਨੇ ਉਹ ਦਰਜ ਕੀਤੀਆਂ ਗਈਆਂ ਔਰ 2 ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਜਾ ਚੁੱਕਾ ਹੈ। ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਇਹ ਮੈਥਨੋਲ ਦੇ ਨਾਲ ਬਣਾਈ ਗਈ ਸ਼ਰਾਬ ਹੈ ਜਾਂ ਫਿਰ ਲਾਹਣ ਹੈ, ਕਿਉਂਕਿ ਪੁਲਿਸ ਇਹ ਦੱਸ ਰਹੀ ਹੈ ਕਿ 2 ਭੱਠੀਆਂ ਬਰਾਮਦ ਕੀਤੀਆਂ ਗਈਆਂ, ਲਾਹਣ ਬਰਾਮਦ ਕੀਤੀ ਗਈ। ਪਰ ਸਵਾਲ ਇਹ ਹੈ ਕਿ ਜਦੋਂ ਅਜਿਹੀ ਸ਼ਰਾਬ ਦੇ ਨਾਲ ਮੌਤਾਂ ਹੁੰਦੀਆਂ ਨੇ ਬਾਅਦ ਦੇ ਵਿੱਚ, ਤਾਂ ਡੀਐਸਪੀ ਧਰਮਿੰਦਰ ਕਲਿਆਣ ਸਾਡੇ ਨਾਲ ਨੇ, ਉਹਨਾਂ ਦੇ ਨਾਲ ਇੱਕ ਵਾਰ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਜਾਣਕਾਰੀ ਹਾਲਾਂਕਿ ਪਹਿਲਾਂ ਵੀ ਦਿੱਤੀ ਔਰ ਐਸਐਸਪੀ ਸਾਹਿਬ ਨੇ ਵੀ ਦੱਸਿਆ ਕਿ 2 FIR ਦਰਜ ਕੀਤੀਆਂ ਗਈਆਂ, ਪੂਰਾ ਮਾਮਲਾ ਕੀ ਹੈ ਸਰ?
ਪੂਰਾ ਮਾਮਲਾ ਇਹ ਹੈ ਕਿ ਕੱਲ ਸ਼ਾਮੀ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਨਜਾਇਜ਼ ਸ਼ਰਾਬ ਜਿਹੜੀ ਉਹ ਵਿਕ ਰਹੀ ਆ, ਤੇ ਜਿਹਦੇ ਤੇ ਐਕਸ਼ਨ ਲੈਂਦੇ ਹੋਏ ਜੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡਾਇਰੈਕਸ਼ਨ ਦੇ ਆਧਾਰ ਤੇ ਐਸਐਚਓ ਬਿਆਸ ਵੱਲੋਂ ਜਿਹੜਾ ਇਹਦੇ ਤੇ ਟੀਮਾਂ ਬਣਾ ਕੇ ਰੇਡ ਕੀਤਾ ਸੀ ਦੋ ਜਗ੍ਹਾ ਤੇ, ਔਰ ਦੋਨੋਂ ਜਗ੍ਹਾ ਤੇ ਸਾਨੂੰ ਜਿਹੜੀ ਆ ਉਹ ਲਾਹਣ ਬਰਾਮਦ ਹੋਈ ਆ ਤੇ ਦੋ ਪਰਚੇ ਦਰਜ ਕੀਤੇ।
ਤੇ ਜਿਹੜੇ ਲੋਕ ਵੀਡੀਓ 'ਚ ਨਜ਼ਰ ਆ ਰਹੇ ਆ, ਕੀ ਉਹ ਸ਼ਰਾਬ ਦਾ ਸੇਵਨ ਕਰਨ ਵਾਲੇ ਜਾਂ ਉਹੀ ਵੇਚਣ ਵਾਲੇ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਠੀਕ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਕਿ ਉਹ ਵੇਚਣ ਵਾਸਤੇ ਲਿਆਏ ਆ ਜਾਂ ਪੀਣ ਵਾਸਤੇ ਲਿਆਏ ਆ।
ਤੇ ਜਿਹੜੀ ਉਹ ਥੈਲੀਆਂ ਜਾਂ ਨਜ਼ਰ ਆ ਰਹੀਆਂ, ਇਹ ਕਿਹੜੀ ਲਾਹਣ ਹੈ ਜਾਂ ਮੈਥਨੋਲ ਵਾਲੀ?
ਇਹ ਲਾਹਣ ਹੈ ਜੀ, ਦੇਸੀ ਲਾਹਣ ਹੈ ਜਿਹੜੀ, ਇਹ ਉਹ ਆ ਜੀ, ਉਹ ਪੈਕ ਕੀਤੀ ਭੱਠੀ ਵਾਲੀ।
ਭੱਠੀਆਂ ਵੀ ਕੋਈ ਬਰਾਮਦ ਹੋਈਆਂ?
ਜੀ ਜੀ ਜੀ।
ਤਾਂ ਬਿਲਕੁਲ ਇਹ ਨੇ ਡੀਐਸਪੀ ਧਰਮਿੰਦਰ ਕਲਿਆਣ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਇਸ ਵੇਲੇ ਔਰ News18 ਨੇ ਸਭ ਤੋਂ ਪਹਿਲਾਂ ਉਸ ਵੀਡੀਓ ਨੂੰ ਨਸ਼ਰ ਕੀਤਾ ਸੀ, ਤਾਂ ਉਸ ਨੂੰ ਲੈ ਕੇ ਪੁਲਿਸ ਨੇ ਆਪਣਾ ਪੱਖ ਰੱਖਿਆ ਹੈ, ਆਪਣੀ ਜਿਹੜੀ ਸਫਾਈ ਹੈ ਉਹ ਰੱਖੀ ਹੈ ਕਿ ਕੁਝ ਲੋਕ ਜਿਹੜੇ ਵੀਡੀਓ ਦੇ ਵਿੱਚ ਨਜ਼ਰ ਆ ਰਹੇ, ਹਾਲਾਂਕਿ ਇਹ ਵੀ ਜਾਂਚ, ਜਿਸ ਤਰ੍ਹਾਂ ਗੌਰਵ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਇਹ ਸ਼ਖਸ ਲਿਫਾਫੇ ਦੇ ਜਿਹੜਾ ਝੋਲਾ ਟੰਗ ਕੇ ਸਾਈਕਲ ਦੇ ਹੈਂਡਲ ਦੇ ਉੱਤੇ ਕੀ ਇਸ ਸ਼ਰਾਬ ਨੂੰ ਵੇਚਣ ਜਾ ਰਿਹਾ ਹੈ ਜਾਂ ਫਿਰ ਖੁਦ ਇਹ ਇੱਕ ਉਪਭੋਗ ਯਾਨੀ ਕਿ ਇੱਕ ਗ੍ਰਾਹਕ ਹੈ ਕਿ ਇਹ ਉੱਥੋਂ ਲੈ ਕੇ ਆਇਆ ਜਾਂ ਇਸ ਨੂੰ ਕਿਸੇ ਨੇ ਪੈਸੇ ਦਿੱਤੇ ਹੋਣ ਕਿ ਜਦੋਂ ਕੋਈ ਅਸੀਂ ਆਮ ਤੌਰ ਤੇ ਕਹਿ ਦਿੰਦੇ ਕਿ ਕੋਈ ਬਾਜ਼ਾਰ ਜਾ ਰਿਹਾ ਤਾਂ ਮੇਰੇ ਲਈ ਵੀ ਆਹ ਸਮਾਨ ਜਾਂ ਆਹ ਚੀਜ਼ ਲੈ ਆਈ, ਤਾਂ ਉਸ ਤਰੀਕੇ ਦੇ ਨਾਲ, ਕਿਉਂਕਿ ਜ਼ਿਆਦਾਤਰ ਜਿਹੜੀ ਲੇਬਰ ਕਲਾਸ ਹੈ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਮੌਤਾਂ ਵੀ ਹੋਈਆਂ, ਉਹ ਵੀ ਲੋਕ ਜੇ ਕੋਈ ਭੱਠੇ ਤੇ ਕੰਮ ਕਰਦਾ ਤਾਂ 5 ਲੋਕ ਨੇ, ਤਾਂ ਇੱਕ ਬੰਦਾ ਸ਼ਖਸ ਜੋ ਲੈਣ ਦੇ ਲਈ ਗਿਆ ਤਾਂ 5 ਲੋਕਾਂ ਦੇ ਲਈ ਹੋਰ ਵੀ ਜੋ ਹੈ ਸਮਾਨ ਲੈ ਕੇ ਆਇਆ, ਤਾਂ ਉਸ ਤਰੀਕੇ ਦੀ ਇਹ ਫਿਲਹਾਲ ਲੱਗ ਰਿਹਾ। ਪਰ ਪੁਲਿਸ ਦਾ ਕਹਿਣਾ ਕਿ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਕੀ ਉਹ ਸ਼ਖਸ ਝੋਲੇ ਦੇ ਵਿੱਚ ਇੱਕ ਬੋਤਲ, 4-5 ਥੈਲੀਆਂ ਜਿਹੜੀਆਂ ਨੇ ਉਹ ਵੇਚਣ ਦੇ ਲਈ ਲੈ ਕੇ ਜਾ ਰਿਹਾ ਸੀ ਜਾਂ ਉਸਨੇ ਇਸਤੇਮਾਲ ਕਰਨੀ ਸੀ। ਪਰ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਇਹ ਵੀਡੀਓ ਖੜੇ ਕਰ ਰਹੀ ਹੈ ਕਿ ਇੱਕ ਪਾਸੇ ਮਜੀਠੇ ਦੇ ਵਿੱਚ ਇੰਨਾ ਵੱਡਾ ਘਟਨਾਕ੍ਰਮ ਜਾਂ ਇੰਨਾ ਵੱਡਾ ਕਾਂਡ ਜਿਹੜਾ ਉਹ ਵਾਪਰ ਜਾਂਦਾ ਹੈ, 27 ਮੌਤਾਂ ਹੋ ਜਾਂਦੀਆਂ ਨੇ ਔਰ ਉਸ ਵਿਚਾਲੇ ਬਾਬਾ ਬਕਾਲਾ ਦੇ ਵਿੱਚ ਜਿਹੜੀਆਂ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਣੀਆਂ। ਔਰ ਮੈਂ ਇਹ ਵੀ ਦੱਸ ਦਿਆਂ ਕਿ ਲਗਾਤਾਰ ਜਿਹੜੇ ਸ਼ਰਾਬ ਦੇ ਠੇਕੇਦਾਰ ਨੇ, ਜਿਨ੍ਹਾਂ ਵੱਲੋਂ ਲੱਖਾਂ ਜਾਂ ਕਰੋੜਾਂ ਰੁਪਏ ਭਰ ਕੇ ਠੇਕੇ ਲਏ ਜਾਂਦੇ ਨੇ, ਉਹਨਾਂ ਵੱਲੋਂ ਅਕਸਰ ਅਜਿਹੇ ਲੋਕਾਂ ਨੂੰ ਫੜਿਆ ਜਾਂਦਾ ਹੈ, ਅਜਿਹੇ ਲੋਕਾਂ ਦੇ ਖਿਲਾਫ ਸ਼ਿਕਾਇਤਾਂ ਜਿਹੜੀਆਂ ਨੇ ਉਹ ਥਾਣਿਆਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਤਾਂ ਕਿਤੇ ਨਾ ਕਿਤੇ ਉਹ ਠੇਕੇਦਾਰ ਵੀ ਪਰੇਸ਼ਾਨ ਨੇ, ਕਿਉਂਕਿ ਇੱਕ ਤਾਂ ਇਹਨਾਂ ਲੋਕਾਂ ਦੇ ਪਿੱਛੇ ਸਿਆਸੀ ਲੋਕ ਜਿਹੜੇ ਨੇ ਉਹ ਸਿਫਾਰਿਸ਼ ਕਰਨ ਦੇ ਲਈ ਪਹੁੰਚ ਜਾਂਦੇ ਨੇ ਔਰ ਦੂਸਰਾ ਜਿਹੜਾ ਪਰਚਾ ਇਹਨਾਂ ਦੇ ਦਰਜ ਕੀਤਾ ਜਾਂਦਾ ਉਸ ਦੀ ਸ਼ਾਮ ਨੂੰ ਹੀ ਥਾਣੇ ਦੇ ਵਿੱਚ ਹੀ ਜ਼ਮਾਨਤ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਤਾਂ ਜਿਹੜੇ ਜੈਨੂਇਨ ਠੇਕੇਦਾਰ ਨੇ ਉਹਨਾਂ ਦੀ ਇਹ ਮੰਗ ਹੈ ਕਿ ਇਸ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਅਜਿਹੀ ਜਿਹੜੀ ਨਜਾਇਜ਼ ਸ਼ਰਾਬ ਹੈ ਜਾਂ ਜ਼ਹਿਰੀਲੀ ਸ਼ਰਾਬ ਹੈ, ਕਿਉਂਕਿ ਇਸ ਦੇ ਵਿੱਚ ਗੌਰਵ ਮੈਂ ਦੱਸਣਾ ਚਾਹੁੰਦਾ, ਹਾਲਾਂਕਿ ਪੁਲਿਸ ਭਾਵੇਂ ਇਸ ਮਾਮਲੇ ਦੇ ਵਿੱਚ ਇਹ ਗੱਲ ਕਹਿ ਰਹੀ ਹੈ ਕਿ ਭੱਠੀਆਂ ਬਰਾਮਦ ਹੋਈਆਂ, ਲਾਹਣ ਬਰਾਮਦ ਹੋਈ, ਪਰ ਜਿਹੜੀ ਸ਼ਰਾਬ ਜਿਸ ਨੂੰ ਅਸੀਂ ਜ਼ਹਿਰੀਲੀ ਸ਼ਰਾਬ ਕਹਿੰਦੇ ਹਾਂ, ਜਿਸ ਨੇ ਤਰਨਤਾਰਨ ਦੇ ਵਿੱਚ ਕਈ ਜਾਨਾਂ ਲਈਆਂ, ਮੁੱਛਲ ਪਿੰਡ ਅੰਮ੍ਰਿਤਸਰ ਦਾ ਉੱਥੇ ਕਈ ਜਾਨਾਂ ਲਈਆਂ, ਤਾਂ ਇਹ ਜਿਹੜੀ ਸ਼ਰਾਬ ਹੈ ਇਸ ਦੇ ਲਈ ਕੋਈ ਵੀ ਇਸ ਤਰੀਕੇ ਦਾ ਕੋਈ ਪ੍ਰੋਸੈਸ ਫੋਲੋ ਨਹੀਂ ਕੀਤਾ ਜਾਂਦਾ ਕਿ ਇਸ ਨੂੰ ਕੋਈ ਮਸ਼ੀਨ ਦੇ ਵਿੱਚ ਪਾਇਆ ਜਾਣਾ ਹੈ ਜਾਂ ਭੱਠੀ ਦੇ ਵਿੱਚ ਪਾ ਕੇ, ਕਿਉਂਕਿ ਜਿਹੜੀ ਲਾਹਣ ਹੁੰਦੀ ਹੈ ਉਹਦੇ ਵਿੱਚ ਬਹੁਤ ਸਾਰੀ ਸਮੱਗਰੀ ਜਿਹੜੀ ਹੈ ਉਸ ਨੂੰ ਡਰੰਮਾਂ ਦੇ ਵਿੱਚ ਪਾ ਕੇ ਪ੍ਰੋਸੈਸ ਦੇ ਲਈ ਕਈ ਕਈ ਦਿਨ ਜਾਂ ਕਈ ਮਹੀਨੇ ਤੱਕ ਰੱਖਿਆ ਜਾਂਦਾ। ਉਸ ਤੋਂ ਬਾਅਦ ਉਸ ਨੂੰ ਜਿਹੜੀ ਭੱਠੀ ਦੇ ਵਿੱਚ ਉਸ ਦੀ ਸ਼ਰਾਬ ਜਿਹੜਾ ਉਸ ਦੀ ਅਸੀਂ ਕਹੀਏ ਕਿ ਭਾਫ ਹੁੰਦੀ ਹੈ, ਉਹ ਹੁੰਦੀ ਹੈ ਸ਼ਰਾਬ ਜਿਹੜੀ ਦੇਸੀ ਰਵਾਇਤੀ ਜਿਹੜੀ ਸ਼ਰਾਬ ਪਿੰਡਾਂ ਦੇ ਵਿੱਚ ਕਈ ਸਾਲਾਂ ਤੋਂ ਕੱਢੀ ਜਾਂਦੀ ਹੈ, ਹੁਣ ਵੀ ਕੱਢੀ ਜਾਂਦੀ ਹੈ। ਹਾਲਾਂਕਿ ਲੋਕ ਕੁਝ ਜੋ ਹੈ ਉਹ ਚੋਰੀ ਛੁਪੇ ਆਪਣੇ ਵਿਆਹਾਂ ਸ਼ਾਦੀਆਂ ਦੇ ਲਈ ਵੀ ਉਸ ਨੂੰ ਤਿਆਰ ਕਰਦੇ, ਪਰ ਇਹ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਇਹ ਸਿਰਫ ਪਾਣੀ ਔਰ ਜਿਹੜਾ ਮੈਥਨੋਲ ਜਾਂ ਐਥਨੋਲ ਹੈ ਉਸ ਦੀ ਮਾਤਰਾ ਦੀ ਜਿਹੜੀ ਅਸੀਂ ਕਹਿ ਸਕਦੇ ਕਿ ਇੱਕ ਰੇਸ਼ੋ ਰੱਖੀ ਹੈ ਕਿ 1 ਲੀਟਰ ਜੇਕਰ ਮੈਥਨੋਲ ਹੈ ਤਾਂ ਉਸ ਦੇ ਨਾਲ 12 ਜਾਂ 13 ਬੋਤਲਾਂ ਜਿਹੜੀਆਂ ਨੇ ਉਹ ਸ਼ਰਾਬ ਦੀਆਂ ਤਿਆਰ ਕੀਤੀਆਂ ਜਾਂਦੀਆਂ ਨੇ, ਜਦ ਕਿ ਉਹ ਸ਼ਰਾਬ ਹੁੰਦੀ ਨਹੀਂ ਹੈ, ਉਹ ਸਿਰਫ ਤੇ ਸਿਰਫ ਇੱਕ ਕੈਮੀਕਲ ਤੇ ਪਾਣੀ ਦਾ ਮਿਸ਼ਰਣ ਹੁੰਦਾ ਹੈ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਜਿਹੜੀਆਂ ਥੈਲੀਆਂ ਨਜ਼ਰ ਆ ਰਹੀਆਂ ਨੇ ਉਸ ਦੇ ਵਿੱਚ ਜਿਹੜਾ ਪਾਣੀ ਜਾਂ ਸ਼ਰਾਬ ਜਿਸ ਨੂੰ ਕਿਹਾ ਜਾ ਰਿਹਾ ਹੈ ਉਹ ਬਿਲਕੁਲ ਕ੍ਰਿਸਟਲ ਕਲੀਅਰ ਹੈ। ਔਰ ਜੇਕਰ ਅਸੀਂ ਲਾਹਣ ਦੀ ਗੱਲ ਕਰਦੇ ਹਾਂ, ਜਿਹੜੇ ਲੋਕ ਪਿੰਡਾਂ ਦੇ ਵਿੱਚ ਦੇਖ ਚੁੱਕੇ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਜੇਕਰ ਕੋਈ ਉਸ ਦਾ ਇਸਤੇਮਾਲ ਕਰ ਚੁੱਕਾ ਹੈ ਤਾਂ ਉਹ ਇਹ ਚੀਜ਼ ਸਮਝ ਸਕੇਗਾ ਕਿ ਜਿਹੜੀ ਲਾਹਣ ਹੁੰਦੀ ਹੈ ਉਸ ਦਾ ਜਿਹੜਾ ਕਲਰ ਹੈ ਉਹ ਥੋੜਾ ਜਿਹਾ ਕਸਮੈਲਾ ਜਾਂ ਇਸ ਤਰੀਕੇ ਦਾ ਹੁੰਦਾ ਕਿ ਜਿਸ ਤਰ੍ਹਾਂ ਉਸ ਦੇ ਵਿੱਚ ਕੋਈ ਮਿੱਟੀ ਜਾਂ ਕੋਈ ਐਸੀ ਚੀਜ਼ ਘੁਲੀ ਹੈ। ਪਰ ਇਹ ਕ੍ਰਿਸਟਲ ਕਲੀਅਰ ਜਿਹੜੀ ਸ਼ਰਾਬ ਹੈ ਇਹ ਸਿਰਫ ਤੇ ਸਿਰਫ ਜਾਂ ਤਾਂ ਅਲਕੋਹਲ ਔਰ ਪਾਣੀ ਦਾ ਮਿਸ਼ਰਣ ਵੀ ਹੋ ਸਕਦਾ ਹੈ ਜਾਂ ਫਿਰ ਮੈਥਨੋਲ ਜਾਂ ਐਥੇਨੋਲ ਦੇ ਨਾਲ ਪਾਣੀ ਦਾ ਮਿਸ਼ਰਣ। ਤਾਂ ਇਹ ਸਿਰਫ ਜਦੋਂ ਕਦੇ ਵੀ ਇੱਥੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਗੌਰਵ, ਅਸੀਂ ਹੁਣ ਇੱਕ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਆਏਗਾ ਕਿ ਇਹ ਲੋਕ ਤਾਂ ਕਈ ਦਿਨਾਂ ਤੋਂ ਪੀ ਰਹੇ ਸੀ, ਫਿਰ ਉਸ ਦਿਨ ਕੀ ਹੋਇਆ?
ਜੀ ਜੀ ਹੂੰ
ਇਹਦੇ ਪਿੱਛੇ ਦੀ ਜਿਹੜੀ ਵਜ੍ਹਾ ਹੈ ਜੋ ਅਸੀਂ ਗੱਲਬਾਤ ਕੀਤੀ ਲੋਕਾਂ ਦੇ ਨਾਲ ਕਿ ਜਦੋਂ ਕਦੇ ਵੀ ਪਾਣੀ ਦੀ ਮਾਤਰਾ ਘਟ ਜਾਂਦੀ ਹੈ, ਕੈਮੀਕਲ ਦੀ ਜਿਹੜੀ ਮਾਤਰਾ ਯਾਨੀ ਕਿ ਇਹਨਾਂ ਦੀ ਜਿਹੜੀ ਰੇਸ਼ੋ ਦੀ ਜਿਹੜੀ ਗੜਬੜ ਹੈ ਉਹ ਜਦੋਂ ਹੁੰਦੀ ਹੈ ਤਾਂ ਉਦੋਂ ਉਹ ਜਿਹੜਾ ਜ਼ਹਿਰ ਹੈ ਉਹ ਮੌਤਾਂ ਦਾ ਕਾਰਨ ਬਣਦਾ ਹੈ।
ਜੀ
ਹਾਲਾਂਕਿ ਜਿਹੜੇ ਲੋਕ ਇਸ ਦਾ ਇਸਤੇਮਾਲ ਕਰਦੇ ਨੇ ਹੌਲੀ ਹੌਲੀ ਜਿਹੜਾ ਐਂਡ ਉਸ ਦਾ ਇਹੀ ਹੈ ਕਿ ਉਸਨੇ ਮਰਨਾ ਹੀ ਮਰਨਾ ਹੈ, ਪਰ ਉਹਦਾ ਇਹ ਹੈ ਕਿ ਲੋਕ ਥੋੜਾ ਸਮਾਂ ਬਾਅਦ ਦੇ ਵਿੱਚ ਇੱਕ ਆਰਗਨ ਫੇਲ ਹੋਇਆ, ਫਿਰ ਦੂਸਰਾ ਫੇਲ ਹੋਇਆ, ਫਿਰ ਹੌਲੀ ਹੌਲੀ ਉਹ ਮੌਤ ਤੱਕ ਪਹੁੰਚਦੇ ਨੇ। ਪਰ ਜਦੋਂ ਸਿੱਧਾ ਕੈਮੀਕਲ ਹੀ ਤੁਹਾਡੇ ਸਰੀਰ ਦੇ ਅੰਦਰ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਅੱਖਾਂ ਦੀ ਰੋਸ਼ਨੀ ਚਲੇ ਜਾਂਦੀ ਹੈ, ਫਿਰ ਹੌਲੀ ਹੌਲੀ ਜਿਹੜੇ ਮਲਟੀਪਲ ਆਰਗਨ ਜਿਹੜੇ ਨੇ ਉਹ ਫੇਲੀਅਰ ਹੁੰਦਾ, ਤਾਂ ਉਸ ਤੋਂ ਬਾਅਦ ਇਨਸਾਨ ਦੀ ਜਿਹੜੀ ਜਾਨ ਹੈ ਉਹ ਚਲੀ ਜਾਂਦੀ ਹੈ।
ਹੂੰ
ਤਾਂ ਬੜਾ ਹੀ ਘਾਤਕ ਇਹ ਧੰਦਾ ਹੈ ਜਿਹੜਾ ਕਿ ਚਿੱਟੇ ਤੋਂ ਵੀ ਕਿਤੇ ਵੱਧ ਮੈਂ ਕਹਿ ਸਕਦਾ ਕਿ ਬੁਰਾ ਹੈ।
ਜੀ
ਔਰ ਮੁੱਖ ਮੰਤਰੀ ਨੇ ਵੀ ਇਹ ਪਰਸੋਂ ਜ਼ਿਕਰ ਕੀਤਾ ਸੀ ਕਿ ਇਹ ਚਿੱਟੇ ਦੇ ਵਾਂਗ ਹੀ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ ਉਸ ਦੇ ਵਿੱਚ ਅਸੀਂ ਵੀ ਇਸ ਨੂੰ ਵੀ ਸ਼ਾਮਲ ਕਰਕੇ ਜੋ ਹੈ ਮੰਨ ਰਹੇ ਹਾਂ, ਚੱਲ ਰਹੇ ਹਾਂ।
ਹੂੰ ਠੀਕ ਹੈ ਜੀ।
ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਕੁ ਰਿਕਵਰੀ ਪੁਲਿਸ ਕਰਦੀ ਹੈ ਜਾਂ ਕਿਹੜੇ ਐਸੇ ਲੋਕ ਨੇ ਜਿਨ੍ਹਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਂਦੀ ਹੈ।
ਐਕਸ਼ਨ ਬੇਸਿਕਲੀ ਇਹ ਹੈ ਕਿ ਰਾਜੀਵ, ਦੇਖੋ, ਬਹੁਤ ਅਹਿਮ ਪੁਆਇੰਟ ਇਹ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ।
ਜੀ।
ਤੁਸੀਂ ਵੀ ਬਹੁਤ ਸਾਰੀਆਂ ਖਬਰਾਂ ਇਸ ਤਰੀਕੇ ਨਾਲ ਕਵਰ ਕੀਤੀਆਂ ਨੇ, ਅਸੀਂ ਬਹੁਤ ਸਾਰੀਆਂ ਖਬਰਾਂ ਡਿਲੀਵਰ ਕੀਤੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦਾ ਹੈ ਕਿ ਕੋਈ ਨੇੜੇ ਛੱਪੜ ਹੈ, ਦਰਿਆ ਹੈ, ਕੋਈ ਹੋਰ ਨਾਲਾ ਵਗ ਰਿਹਾ, ਉੱਥੇ ਲੁਕੋ ਕੇ ਰੱਖੀ ਗਈ ਹੁੰਦੀ ਹੈ। ਅਲੱਗ-ਅਲੱਗ ਤਰੀਕੇ ਹੁੰਦੇ ਨੇ ਕਿ ਕਿਵੇਂ ਲਾਹਣ ਰੱਖੀ ਜਾਂਦੀ ਹੈ ਜਾਂ ਫਿਰ ਕਿਵੇਂ ਇਹ ਜਿਹੜੀਆਂ ਸ਼ਰਾਬ ਦੀਆਂ ਘਟਨਾਵਾਂ। ਜੇ ਤੁਸੀਂ ਪਿਛਲੇ 4-5 ਸਾਲ ਦੀ ਸਥਿਤੀ ਦੇਖੋ ਤਾਂ ਪੰਜਾਬ ਦੇ ਵਿੱਚ 150 ਤੋਂ 200 ਲੋਕਾਂ ਦੀ ਮੌਤ ਇਹ ਅੰਕੜੇ ਦੱਸਦੇ ਨੇ ਕਿ ਹੋਈ ਹੈ ਜਿਹੜੇ ਇਹ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਦੇ ਨਾਲ। 2020 ਦੇ ਵਿੱਚ ਤਾਂ 120 ਲੋਕਾਂ ਦੇ ਕਰੀਬ ਜਾਨ ਚਲੀ ਗਈ ਸੀ ਤਰਨਤਾਰਨ ਵਾਲੇ ਇਲਾਕੇ ਦੇ ਵਿੱਚ, ਉਹ ਵੀ ਇਹੀ ਮੈਥਨੋਲ ਐਥਨੋਲ ਦਾ ਰੌਲਾ ਪਿਆ ਨਜ਼ਰ ਆ ਰਿਹਾ ਸੀ। ਫਿਲਹਾਲ ਦੇ ਲਈ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ ਰਾਜੀਵ। ਪਰ ਸਵਾਲ ਬਹੁਤ ਸਾਰੇ ਨੇ, ਇਸ ਕਰਕੇ ਨੇ ਕਿਉਂਕਿ ਅਜੇ ਤਾਂ 27 ਮੌਤਾਂ ਦੇ ਉੱਤੇ ਜਾ ਕੇ ਅੰਕੜਾ ਰੁਕਿਆ ਵੀ ਨਹੀਂ, ਇਹ ਲਗਾਤਾਰ ਵੱਧ ਰਿਹਾ ਹੈ। ਤਾਂ ਐਕਸ਼ਨ ਤਾਂ ਜ਼ਬਰਦਸਤ ਚਾਹੀਦਾ ਸੀ ਕਿ ਨਜ਼ਰ ਆਵੇ ਕਿ ਵਾਕਈ ਜੇਕਰ ਕੋਈ ਜ਼ਹਿਰੀਲੀ ਸ਼ਰਾਬ ਜਾਂ ਫਿਰ ਇਸ ਤਰੀਕੇ ਨਾਲ ਸ਼ਰਾਬ ਕੱਢ ਕੇ ਵੇਚ ਰਿਹਾ ਹੈ ਜਾਂ ਮਿਕਸ ਕਰਕੇ ਵੇਚ ਰਿਹਾ, ਉਸ ਦੇ ਉੱਤੇ ਐਕਸ਼ਨ ਹੋਵੇ। ਖੈਰ, ਜਦੋਂ ਐਕਸ਼ਨ ਉਸ ਤਰੀਕੇ ਦਾ ਨਜ਼ਰ ਨਾ ਆਵੇ ਜਿਸ ਤਰੀਕੇ ਦੀ ਲੋਕ ਉਮੀਦ ਕਰ ਰਹੇ ਹੋਣ, ਫਿਰ ਫਰਕ ਤਾਂ ਪੈਂਦਾ।
ਸਵਾਲ ਉੱਠਦੇ ਨੇ ਕਿ ਆਖਿਰ 27 ਲੋਕਾਂ ਦੀ ਮੌਤ ਤੋਂ ਬਾਅਦ ਵੀ ਪ੍ਰਸ਼ਾਸਨ ਨਹੀਂ ਜਾਗਿਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਜੰਮੂ ਕਸ਼ਮੀਰ ਤੋਂ ਹੈ। ਜੰਮੂ ਕਸ਼ਮੀਰ ਦੇ ਵਿੱਚ ਡਰੋਨ ਦੇ ਨਾਲ ਲੱਭ ਕੇ ਦਹਿਸ਼ਤਗਰਦ ਮਾਰੇ ਗਏ ਨੇ। ਡਰੋਨ ਕੈਮਰੇ ਦੇ ਨਾਲ 3 ਅੱਤਵਾਦੀਆਂ ਦਾ ਪਤਾ ਲਗਾਇਆ ਗਿਆ ਤੇ ਉਸ ਤੋਂ ਬਾਅਦ ਫਿਰ ਐਕਸ਼ਨ ਸੁਰੱਖਿਆ ਦਸਤਿਆਂ ਦਾ ਹੋਇਆ। ਇਹ ਪੂਰੀ ਘਟਨਾ ਹੋਈ ਹੈ ਤਰਾਲ ਦੇ ਵਿੱਚ। ਤਰਾਲ ਦੇ ਵਿੱਚ ਘਰ ਦੇ ਵਿੱਚ ਲੁਕੇ ਹੋਏ ਸਨ ਦਹਿਸ਼ਤਗਰਦ ਔਰ ਸਵੇਰੇ ਫੌਜ ਨੇ 3 ਅੱਤਵਾਦੀਆਂ ਨੂੰ ਢੇਰ ਕਰ ਦਿੱਤਾ। ਅੱਤਵਾਦੀ ਦੀ ਆਖਰੀ ਵੀਡੀਓ ਕਾਲ ਵੀ ਸਾਹਮਣੇ ਆਈ ਹੈ। ਅੱਤਵਾਦੀ ਆਪਣੀ ਮਾਂ ਨੂੰ ਫੋਨ ਕਰ ਰਿਹਾ ਸੀ ਤੇ ਉਸ ਦੀ ਮਾਂ ਉਸ ਨੂੰ ਕਹਿ ਰਹੀ ਹੈ ਕਿ ਬੇਟਾ ਸਰੈਂਡਰ ਕਰ ਦੇ। ਤਰਾਲ ਐਨਕਾਊਂਟਰ ਦੇ ਵਿੱਚ ਮਾਰੇ ਗਏ ਦਹਿਸ਼ਤਗਰਦ ਜਿਹੜੇ 3 ਨੇ, ਉਹਨਾਂ ਦੇ ਵਿੱਚ ਇੱਕ ਐਨਕਾਊਂਟਰ ਤੋਂ ਪਹਿਲਾਂ ਆਪਣੀ ਮਾਂ ਦੇ ਨਾਲ ਗੱਲਬਾਤ ਕਰਦਾ ਨਜ਼ਰ ਆ ਰਿਹਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇਹ ਤੁਸੀਂ ਕਹਿ ਸਕਦੇ ਹੋ ਕਿ ਤਰਾਸਦੀ ਹੈ ਉਸ ਮਾਂ ਦੇ ਲਈ ਜਿਸ ਦਾ ਪੁੱਤ ਗਲਤ ਰਾਹ ਦੇ ਉੱਤੇ ਤੁਰਿਆ। ਇਹ ਜਿਹੜੇ ਬਿਲਕੁਲ ਐਕਸਪਰਟ ਨੇ ਜਾਂ ਫੌਜ ਦੇ ਜਿਹੜੇ ਜਾਣਕਾਰ ਨੇ, ਉਹ ਦੱਸਦੇ ਨੇ ਕਿ ਜਿਹੜਾ ਇੱਕ ਵਾਰੀ ਇਸ ਪਾਸੇ ਨੂੰ ਤੁਰ ਪਿਆ ਦਹਿਸ਼ਤਗਰਦੀ ਵਾਲੇ ਪਾਸੇ ਨੂੰ, ਤਾਂ ਉਹਦੀ ਉਮਰ ਸਾਲ ਤੋਂ ਵੀ ਘੱਟ ਰਹਿ ਜਾਂਦੀ ਹੈ। ਕਈ ਵਾਰ ਤਾਂ ਦਹਿਸ਼ਤਗਰਦੀ ਵਾਲੇ ਪਾਸੇ ਤੁਰੇ ਹੋਏ 2 ਮਹੀਨੇ 3 ਮਹੀਨੇ ਹੋਏ ਹੁੰਦੇ ਨੇ, ਬਿਲਕੁਲ ਯੰਗ ਯੰਗ ਬੱਚੇ ਨੇ, ਕੋਈ 20 ਸਾਲ ਦਾ, ਕੋਈ 22 ਸਾਲ ਦਾ, ਕੋਈ 25 ਸਾਲ ਦਾ। ਬੱਚੇ ਜਿਹੜੇ ਇਹਨਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹ ਬੈਠੇ ਨੇ ਆਰਾਮ ਦੇ ਨਾਲ। ਤੇ ਆਪਣੀ ਮਾਂ ਦੇ ਨਾਲ ਜੋ ਗੱਲਬਾਤ ਕਰ ਰਿਹਾ ਸੀ, ਉਹ ਕਿਤੇ ਨਾ ਕਿਤੇ ਇਹ ਇਸ ਪੂਰੇ ਮਾਮਲੇ 'ਚ ਤਰਾਸਦੀ ਨੂੰ ਬਿਆਨ ਕਰਦਾ ਹੈ ਕਿ ਕਿਵੇਂ ਗਲਤ ਰਾਹ ਦੇ ਉੱਤੇ ਤੁਰਿਆ ਇਹ ਸ਼ਖਸ, ਅੱਤਵਾਦੀ ਬਣ ਗਿਆ ਤੇ ਮਾਂ ਕਹਿ ਰਹੀ ਹੈ ਕਿ ਨਹੀਂ ਪੁੱਤ, ਸਰੈਂਡਰ ਕਰ ਦੇ। ਆਮਿਰ ਨਾਜ਼ਰ ਵਾਨੀ, ਆਮਿਰ ਦੀ ਮਾਂ ਕਹਿ ਰਹੀ ਹੈ, ਇਹ ਜਿਹੜਾ ਮਾਰਿਆ ਗਿਆ ਦਹਿਸ਼ਤਗਰਦ ਹੈ ਉਹ ਹੈ ਆਮਿਰ ਨਾਜ਼ਰ ਵਾਨੀ। ਆਮਿਰ ਦੀ ਮਾਂ ਕਹਿ ਰਹੀ ਹੈ ਕਿ ਸਰੈਂਡਰ ਕਰ ਦੋ, ਪਰ ਆਮਿਰ ਕਹਿੰਦਾ ਹੈ ਫੌਜ ਨੂੰ ਅੱਗੇ ਆਉਣ ਦੋ, ਫਿਰ ਦੇਖਦਾ ਹਾਂ। ਸੂਤਰਾਂ ਦੇ ਮੁਤਾਬਿਕ ਸਿਕਿਉਰਿਟੀ ਫੋਰਸ ਚਾਹੁੰਦੀ ਸੀ ਕਿ ਇਹ ਦਹਿਸ਼ਤਗਰਦ ਸਰੈਂਡਰ ਕਰ ਦੇਵੇ, ਪਰ ਇਹਨਾਂ ਨੇ ਸਰੈਂਡਰ ਦੀ ਥਾਂ ਫੋਰਸ ਦੇ ਉੱਤੇ ਗੋਲੀਆਂ ਚਲਾਈਆਂ, ਫਾਇਰਿੰਗ ਹੋਈ ਦੋਵੇਂ ਪਾਸੇ ਤੋਂ ਤੇ ਉਸ ਦੇ ਵਿੱਚ ਇਹ ਦਹਿਸ਼ਤਗਰਦ ਢੇਰ ਕਰ ਦਿੱਤਾ ਗਿਆ। ਇਹ ਕਈ ਵਾਰ ਇਹ ਵੀ ਨਹੀਂ ਸਮਝਦੇ ਕਿ ਤਿੰਨ ਹੋ ਤੁਸੀਂ ਤੇ ਫੌਜ ਦੀ ਪੂਰੀ ਟੁਕੜੀ ਨੇ ਤੁਹਾਨੂੰ ਘੇਰਾ ਪਾਇਆ ਹੋਇਆ ਹੈ ਔਰ ਤੁਸੀਂ ਨਹੀਂ ਬਚ ਸਕਦੇ ਉਹਨਾਂ ਤੋਂ, ਕਿੰਨੀਆਂ ਗੋਲੀਆਂ ਚਲਾ ਸਕਦੇ ਹੋ ਜਾਂ ਕਿੰਨਾ ਤੁਹਾਡੇ ਕੋਲ ਅਸਲਾ ਬਾਰੂਦ ਹੋਏਗਾ। ਤੇ ਇਸ ਵਿਚਾਲੇ ਪੂਰੀ ਘਟਨਾ ਵਾਪਰੀ ਹੈ। ਐਨਕਾਊਂਟਰ ਤੋਂ ਪਹਿਲਾਂ ਅੱਤਵਾਦੀ ਆਪਣੀ ਮਾਂ ਨੂੰ ਕਾਲ ਕਰ ਰਿਹਾ ਸੀ, ਆਪਣੀ ਮਾਂ ਨੂੰ ਕਾਲ ਕਰਕੇ ਗੱਲਬਾਤ ਕਰ ਰਿਹਾ ਹੈ, ਜਾਂ ਤਾਂ ਉਸ ਨੂੰ ਆਪਣੀ ਮੌਤ ਨਜ਼ਰ ਆ ਰਹੀ ਸੀ ਕਿ ਮੈਂ ਇੱਥੋਂ ਬਚ ਨਹੀਂ ਸਕਾਂਗਾ ਜਿਸ ਤਰੀਕੇ ਨਾਲ ਘੇਰਾ ਪਾ ਲਿਆ ਗਿਆ ਉਸ ਨੂੰ। ਤੇ ਫਿਰ ਉਸਨੇ ਆਪਣੀ ਮਦਰ ਨੂੰ ਕਾਲ ਕੀਤੀ ਤੇ ਆਪਣੀ ਮਾਂ ਨੂੰ ਕਾਲ ਕਰਦੇ ਹੋਏ ਉਸ ਦੀ ਮਾਂ ਕਹਿ ਰਹੀ ਹੈ ਕਿ ਸਰੈਂਡਰ ਕਰ ਦੇ, ਤੇ ਦੂਜੇ ਪਾਸੇ ਦਹਿਸ਼ਤਗਰਦ ਕਹਿ ਰਿਹਾ ਹੈ ਕਿ ਫੌਜ ਨੂੰ ਨੇੜੇ ਆਉਣ ਦਿਓ, ਫਿਰ ਉਸ ਤੋਂ ਬਾਅਦ ਮੈਂ ਦੇਖਦਾ ਕਿ ਕੀ ਕਰਨਾ ਹੈ। ਖੈਰ ਗੋਲੀਆਂ ਚਲਾਉਂਦਾ ਰਿਹਾ ਤੇ ਦੂਜੇ ਪਾਸੇ ਜਿਹੜੀ ਆਰਮੀ ਹੈ ਜਾਂ ਜਿਹੜੇ ਉੱਥੇ ਸੁਰੱਖਿਆ ਦਸਤੇ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਇਹ ਦਹਿਸ਼ਤਗਰਦ ਢੇਰ ਕਰ ਦਿੱਤਾ ਗਿਆ। ਇਸ ਦਹਿਸ਼ਤਗਰਦ ਦਾ ਜੋ ਨਾਮ ਹੈ ਉਹ ਹੈ ਆਮਿਰ ਨਾਜ਼ਰ ਵਨ।
ہاں۔ ਸُہ چھا لگیا میانہِ بایو کتہِ چھُ سُہ میون بوے۔ ترٛٲوِ أمِس دروازٕ یَلہٕ یہِ۔ تُل تُل ما ہیٚیِو ٹٮ۪نشن۔ ہاں۔ سُہ چھا لگیا میانہِ بایو کتہِ چھُ سُہ میون بوے۔ ترٛٲوِ أمِس دروازٕ یَلہٕ یہِ۔ تُل تُل ما ہیٚیِو ٹٮ۪نشن۔
ਅਤੇ ਐਨਕਾਊਂਟਰ ਦੇ ਵਿੱਚ ਮਾਰੇ ਗਏ ਤਿੰਨੋਂ ਅੱਤਵਾਦੀ ਤਰਾਲ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੀ ਪਛਾਣ ਆਸਿਫ ਅਹਿਮਦ ਸ਼ੇਖ, ਆਮਿਰ ਨਜ਼ੀਰ ਬਾਨੀ ਤੇ ਯਾਵਰ ਅਹਿਮਦ ਭੱਟ ਦੇ ਵਜੋਂ ਹੋਈ ਹੈ। ਮਾਰੇ ਗਏ ਦਹਿਸ਼ਤਗਰਦ ਜੈਸ਼ ਏ ਮੁਹੰਮਦ ਦੇ ਨਾਲ ਜੁੜੇ ਹੋਏ ਸਨ। ਫੌਜ ਦਾ ਆਪਰੇਸ਼ਨ ਆਲ ਆਊਟ ਲਗਾਤਾਰ ਜਾਰੀ ਹੈ, ਕਿਉਂਕਿ ਇਤਲਾਹ ਮਿਲੀ ਸੀ ਕਿ ਇਲਾਕੇ ਦੇ ਵਿੱਚ ਹੁਣ ਵੀ 2 ਤੋਂ 3 ਦਹਿਸ਼ਤਗਰਦ ਲੁਕੇ ਹੋਏ ਨੇ।
त्राल इलाके में जोरदार फायरिंग फिर से शुरू हुई। आप सुन सकते हैं, जबरदस्त फायरिंग हो रही है, क्योंकि एनकाउंटर सुबह से जारी है, लेकिन इस वक्त दोनों तरफ से जबरदस्त जोरदार फायरिंग का सिलसिला चल रहा है। और आप देख सकते हैं कि यहाँ पे हर तरफ से सुरक्षा बल लगे हुए हैं और फायरिंग भी लगातार हो रही है। और आप सुन सकते हैं, हर तरफ से फायरिंग हो रही है इस वक्त, यानी।
ਕਾਬਲੇ ਗੌਰ ਹੈ ਕਿ ਪੁਲਵਾਮਾ ਦੇ ਵਿੱਚ 48 ਘੰਟਿਆਂ ਅੰਦਰ ਇਹ ਦੂਜਾ ਐਨਕਾਊਂਟਰ ਹੈ ਅਤੇ ਹੁਣ ਤੱਕ 6 ਅੱਤਵਾਦੀ ਢੇਰ ਕਰ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਸੁਰੱਖਿਆ ਬਲਾਂ ਨੇ ਸ਼ੋਪੀਆਂ 'ਚ ਲਸ਼ਕਰ ਤੋਇਬਾ ਦੇ 3 ਦਹਿਸ਼ਤਗਰਦਾਂ ਨੂੰ ਮਾਰ ਮੁਕਾਇਆ ਸੀ।